ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ। ਸੂਟ ਕੁਝ ਮੈਚਿੰਗ ਨੇ, ਕੁਝ ਆਲ ਓਵਰ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ ਤਾਂ ਤੁਸੀਂ ਲੈ ਸਕਦੇ ਹੋ। ਵੈਸੇ ਹੁਣ ਜ਼ਿਆਦਾ ਮੈਚਿੰਗ ਸੂਟ ਦੀ ਟ੍ਰੈਂਡ ਜ਼ਿਆਦਾ ਹੈ ਜੀ। ਹਰ ਇੱਕ ਭੈਣ ਦੀ ਜਿਹੜੀ ਚੁਆਇਸ ਹੈ ਜੀ ਮੈਚਿੰਗ ਸੂਟ ਤੇ ਹੈ। ਬਾਕੀ ਤੁਸੀਂ ਨੇ ਜੋ ਵੀ ਸੂਟ ਲੈਣਾ ਤਾਂ ਤੁਸੀਂ ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ, ਮੈਸੇਜ ਕਰਕੇ ਬੁੱਕ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955। ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਲੀਜ਼ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਦਾ ਹਰ ਇੱਕ ਕੋਲੇ ਆਪਣਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ। ਦੇਖੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਆਪਣੇ ਕੋਲੇ ਮਲਬਰੀ ਦੇ ਵਿੱਚ। ਇਹ ਪਲੇਨ ਸੂਟ ਹੈ, ਆਲ ਓਵਰ ਸੂਟ ਰਹੂਗਾ ਜੀ 5 ਮੀਟਰ। ਜੇ ਤੁਸੀਂ ਇਹਦੇ ਨਾਲ ਕੋਈ ਮੈਚਿੰਗ ਕਰਕੇ ਵਰਕ ਕਰਵਾਉਣਾ ਸੂਟ ਦੇ ਉੱਪਰ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਐਦਾਂ ਹੀ ਪਲੇਨ ਫੈਬਰਿਕ ਲੈਣੀ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਇਹ ਮਿਲੂਗਾ ਜੀ ਤੁਹਾਨੂੰ ਮਲਬਰੀ ਦੇ ਵਿੱਚ। ਇੱਕ ਆਪਣੇ ਕੋਲੇ ਬਟਰ ਕਾਟਨ ਦੇ ਵਿੱਚ ਡਾਰਕ ਕਲਰ ਆ ਗਏ ਜੀ। ਪਹਿਲਾਂ ਲਾਈਟ ਕਲਰ ਸੀਗੇ। ਜੇ ਕਿਸੇ ਭੈਣ ਨੇ ਡਾਰਕ ਕਲਰ ਦੀ ਚੁਆਇਸ ਹੈ ਤਾਂ ਤੁਸੀਂ ਲੈ ਸਕਦੇ ਹੋ। ਬਟਰ ਕਾਟਨ ਦਾ ਵੀ ਪ੍ਰਾਈਸ ਰਹੂਗਾ ਜੀ 1100 ਰੁਪਏ, ਮਲਬਰੀ ਸੂਟ ਦਾ ਵੀ ਪ੍ਰਾਈਸ ਰਹੂਗਾ ਜੀ 1100 ਰੁਪਏ। ਗਰਮੀ ਦੇ ਵਿੱਚ ਪਾਉਣ ਵਾਲੀ ਬਹੁਤ ਵਧੀਆ ਫੈਬਰਿਕ ਹੈ। ਇਹ ਪਿਸਤਾ ਕਲਰ ਹੈ ਜੀ। ਜੇ ਤੁਸੀਂ ਕੋਈ ਹੋਰ ਕਲਰ ਲੈਣਾ ਹੈ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜੇ ਤੁਹਾਡੀ ਕੋਈ ਆਪਣੀ ਚੁਆਇਸ ਹੈ ਤਾਂ ਤੁਸੀਂ ਸਾਨੂੰ ਪਿਕ ਸੈਂਡ ਕਰ ਦਿਓ ਵੀ ਸਾਨੂੰ ਇਹਦੇ ਨਾਲ ਦਾ ਸੇਮ ਕਲਰ ਚਾਹੀਦਾ ਹੈ। ਠੀਕ ਹੈ, ਦੇਖੋ ਜੀ, ਇਹ ਹੋ ਗਿਆ ਆਪਣਾ ਮਲਬਰੀ ਦਾ ਕਲਰ। ਅਗਲੇ ਸੂਟ ਦਿਖਾਉਂਦੇ ਹਾਂ ਜੀ ਤੁਹਾਨੂੰ। ਆਪਾਂ ਨੇ ਪਹਿਲਾਂ ਜੀ ਇਹ ਹੈਗਾ ਕ੍ਰਸ਼ ਚਨੂਨ ਦੇ ਵਿੱਚ। ਇਹਦੀ ਪਹਿਲਾਂ ਮੈਚਿੰਗ ਅਲੱਗ ਸੀ ਜੀ। ਪਹਿਲਾਂ ਇਹਦੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਪਹਿਲਾਂ ਆਪਾਂ ਮੈਚਿੰਗ ਕੀਤੀ ਸੀ ਜੀ ਇਹਦੇ ਨਾਲ। ਦੇਖੋ, ਇਸ ਤਰ੍ਹਾਂ ਪਰਪਲ ਸਲਵਾਰ ਨਾਲ ਇਹਦੇ ਵਿੱਚ ਆਪਸ਼ਨ ਹੈਗੀ ਸੀ ਆਪਣੇ ਕੋਲ ਜੀ। ਇਹ ਆਪਾਂ ਨੇ ਅੱਜ ਵਾਲੇ ਸੂਟ ਨਾਲ ਕੀਤੀ ਹੈ ਜੀ। ਦੇਖੋ, ਇਹਦੇ ਨਾਲ ਕਰੇਪ ਦੀ ਰੱਖੀ ਹੈ ਜੀ ਸਲਵਾਰ। ਦੇਖੋ ਜੀ, ਲੇਡੀ ਟੈਨਾ ਦੀ ਕਰੇਪ ਦੀ ਸਲਵਾਰ ਮਿਲੂਗੀ ਤੁਹਾਨੂੰ। ਇਹ ਆਪਾਂ ਨੇ ਇਹਦੀ ਜ਼ਮੀਨ ਨਾਲ ਦੀ ਰੱਖੀ ਹੈ ਜੀ। ਜੇ ਤੁਸੀਂ ਨੇ ਇਹਦੇ ਨਾਲ ਪਰਪਲ ਮੈਚਿੰਗ ਸਲਵਾਰ ਲੈਣੀ ਹੈ ਇਸ ਤਰ੍ਹਾਂ ਪਰਪਲ ਕਲਰ ਦੀ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਜੇ ਤੁਸੀਂ ਨੇ ਇਹ ਕਰੀਮ ਨਾਲ ਲੈਣਾ ਜੀ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਹੁਣ ਤੁਸੀਂ ਇਹ ਨਾ ਕਿਹੋ ਜੀ ਸੇਮ ਕਲਰ ਦਾ ਆਪਣਾ ਇਹ ਸੂਟ ਹੈ, ਜਿਹੜੇ ਇਹ ਇੱਕ ਸੂਟ ਆਪਣਾ ਆਰਡਰ ਹੋਇਆ ਹੋਇਆ ਜੀ। ਵੈਸੇ ਅੱਜ ਇਹ ਦੋਨੋਂ ਸੂਟ ਆਪਣੇ ਜਿਹੜੇ ਬੁੱਕ ਨੇ ਜੀ। ਇਸ ਤੋਂ ਬਾਅਦ ਜਿਹੜਾ ਸੂਟ ਆ ਰਹੇ ਨੇ ਜੀ, ਡਿਜ਼ਾਈਨਿੰਗ ਆ ਗਈ, ਉਹਨਾਂ ਦੇ ਫਲਾਵਰਾਂ ਦਾ ਫਰਕ ਹੈ। ਹੋ ਸਕਿਆ ਮੈਂ ਸੇਮ ਤੁਹਾਨੂੰ ਇਹਦੇ ਨਾਲ ਦਾ ਆ ਗਿਆ ਤਾਂ ਆਪਾਂ ਜ਼ਰੂਰ ਦੇਵਾਂਗੇ ਵੀਡੀਓ, ਦੱਸਾਂਗੇ ਤੁਹਾਨੂੰ ਦੁਬਾਰਾ ਵੀਡੀਓ ਦੇ ਵਿੱਚ ਵੀ ਆਪਣੇ ਕੋਲ ਇਹ ਦੁਬਾਰਾ ਤੋਂ ਡਿਜ਼ਾਈਨ ਆ ਗਿਆ ਰਿਪੀਟ ਦੇ ਵਿੱਚ। ਦੇਖੋ ਜੀ, ਇਹ ਆਪਾਂ ਨੇ ਇਸ ਤਰ੍ਹਾਂ ਇਹਦੇ ਨਾਲ ਆਫ ਵਾਈਟ ਕਰੀਮ ਦੇ ਨਾਲ ਕਰੀਮ ਦੀ ਮੈਚਿੰਗ ਕੀਤੀ ਹੈ। ਜੇ ਤੁਸੀਂ ਇਹਦੇ ਨਾਲ ਪਰਪਲ ਸਲਵਾਰ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ। ਬਸ ਉਹਦੇ ਵਿੱਚ ਡਿਜ਼ਾਈਨਿੰਗ ਦਾ ਫਰਕ ਹੈ, ਉਹਦੇ ਵਿੱਚ ਫਲਾਵਰ ਅਲੱਗ ਤੋਂ ਨੇ। ਬਾਕੀ ਤੁਸੀਂ ਜੋ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ। ਮੇਰੀ ਭੈਣਾਂ ਨੂੰ ਰਿਕੁਐਸਟ ਹੁੰਦੀ ਹੈ ਜੀ, ਜੇ ਤੁਸੀਂ ਨੇ ਹਨਾ ਵੀ ਆਪਣੇ ਸੂਟ ਆਰਡਰ ਕਰਨੇ ਹੁੰਦੇ ਨੇ ਤਾਂ ਤੁਸੀਂ ਜਲਦੀ ਤੋਂ ਜਲਦੀ ਆਪਣੇ ਸੂਟ ਬੁੱਕ ਕਰ ਲਿਆ ਕਰੋ। ਬਾਅਦ ਦੇ ਵਿੱਚ ਤੁਹਾਨੂੰ ਪਤਾ ਹੈ ਜੀ, ਫਿਰ ਰੰਗ ਮਿਲਣੇ ਬਹੁਤ ਮੁਸ਼ਕਲ ਹੋ ਜਾਂਦੇ ਨੇ। ਚਲੋ ਜੀ, ਇਹ ਕਲਰ ਹੋ ਗਿਆ। ਇਸ ਤੋਂ ਬਾਅਦ ਆਪਾਂ ਨੇ ਇਹਦੇ ਨਾਲ ਵੀ ਮੈਚਿੰਗ ਦੀਆਂ ਦੋ ਆਪਸ਼ਨਾਂ ਕੀਤੀਆਂ ਨੇ।
ਇਹਦੇ ਨਾਲ ਮੈਚਿੰਗ ਰਹੂਗੀ ਜੀ ਇਸ ਤਰ੍ਹਾਂ ਦੀ। ਦੇਖੋ, ਇਹ ਵੀ ਕ੍ਰਸ਼ ਚਨੂਨ ਦਾ ਕਮੀਜ਼ ਹੈ, ਬਹੁਤ ਵਧੀਆ ਸ਼ਰਟ ਮਿਲੂਗੀ ਤੁਹਾਨੂੰ ਗਰਮੀ ਦੇ ਵਿੱਚ ਪਾਉਣ ਵਾਲੀ, ਲਾਈਟ weight fabric ਹੈ ਇਹ। ਦੇਖੋ, ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਮਹਿਰੂਨ ਕਲਰ ਦੀ ਸਲਵਾਰ ਤੇ ਇਹਦੇ ਨਾਲ ਇਹਦੇ ਵਿੱਚ ਵੀ ਦੋ ਆਪਸ਼ਨ ਸੀ ਆਪਣੇ ਕੋਲ। ਇੱਕ ਰੱਖੀ ਹੈ ਜੀ ਆਪਾਂ ਨੇ ਇਹਦੇ ਨਾਲ ਇਸ ਤਰ੍ਹਾਂ ਮਾਊਸ ਕਲਰ ਦੀ। ਦੇਖੋ, ਇਹ ਤੁਹਾਨੂੰ ਇਹ ਨਹੀਂ ਲੱਗ ਰਿਹਾ ਵੀ ਫੋਨ ਦੇ ਵਿੱਚ ਅਲੱਗ ਲੱਗ ਰਿਹਾ ਹੁਣ, ਨਹੀਂ, ਸੇਮ ਨਾਲ ਦੀ ਹੈ ਜੀ। ਜਦੋਂ ਆਪਾਂ ਇਹਦੇ ਹਨਾ ਇਸ ਕਲਰ ਦੀ ਨੀਚੇ ਲਾਈਨਿੰਗ ਲਾਵਾਂਗੇ, ਇਹ ਸੇਮ ਹਨਾ ਉਹੀ ਕਲਰ ਦਿਖੂਗਾ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਡਾਈ ਕਰਵਾਉਣਾ ਤੁਸੀਂ, ਇਹ ਆਪਾਂ ਸਲਵਾਰ ਡਾਈ ਕਰਵਾਈ ਹੈ ਜੀ। ਸੇਮ ਕਲਰ ਕਦੇ ਮਿਲ ਜਾਂਦਾ, ਕਦੇ ਨਹੀਂ ਮਿਲਦਾ। ਜੇ ਤੁਸੀਂ ਇਹ ਕਲਰ ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਜੇ ਤੁਸੀਂ ਇਸ ਤਰ੍ਹਾਂ ਮੈਰੂਨ ਕਲਰ ਨਾਲ ਮੈਚਿੰਗ ਕਰਨੀ ਹੈ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਬਾਕੀ ਇਹਦੇ ਵਿੱਚ ਇੱਕ ਕਲਰ ਹੈਗਾ ਜੀ, ਬਲੈਕ ਸੂਟ ਨੇ, ਇਹ ਤਿੰਨ ਕਲਰ ਨੇ। ਮੈਂ ਤੁਹਾਨੂੰ ਬਲੈਕ ਦੁਬਾਰਾ ਤੋਂ ਫਿਰ ਦਿਖਾ ਦਿੰਦੀ ਹਾਂ ਇੱਕ ਵਾਰ, ਉਹ ਆਪਣਾ ਵੀਡੀਓ ਦੇ ਵਿੱਚ ਪਾਇਆ ਹੋਇਆ। ਬਾਕੀ ਤੁਹਾਡੀ ਚੁਆਇਸ ਹੈ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਫੈਬਰਿਕ ਮਿਲੂਗੀ ਜੀ ਤੁਹਾਨੂੰ ਵਧੀਆ ਵਾਲੀ। ਇਹ ਟਿਸਟਾ ਬ੍ਰਾਂਡ ਦੇ ਵਿੱਚ, ਕ੍ਰਸ਼ ਚਨੂਨ ਦੇ ਵਿੱਚ ਸੂਟ ਆ ਗਏ ਜੀ, ਬ੍ਰਾਂਡ ਦੇ ਸੂਟ ਨੇ। ਮੈਂ ਤੁਹਾਨੂੰ ਬਲੈਕ ਦੇ ਵਿੱਚ ਦਿਖਾ ਦਿੰਦੀ ਆ ਆਪਣੇ ਕੋਲੇ। ਦੇਖੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਬਲੈਕ ਇਸ ਤਰ੍ਹਾਂ ਦਾ। ਇਹਦੇ ਵਿੱਚ ਵੀ ਤੁਸੀਂ ਨੇ ਜੇ ਇਹਦੇ ਨਾਲ ਹਨਾ ਤੁਹਾਨੂੰ ਐਂ ਲੱਗਦਾ ਵੀ ਜ਼ਿਆਦਾ ਗੂੜ੍ਹੀ ਹੈ ਤਾਂ ਇਸ ਤਰ੍ਹਾਂ ਇਹਦਾ ਮਾਊਸ ਜਿਹਾ ਕਲਰ ਹੈ, ਲਾ ਸਕਦੇ ਹੋ। ਵੈਸੇ ਇਹਦੇ ਵਿੱਚ ਜ਼ਿਆਦਾ ਬਲੈਕ ਕਲਰ ਹੀ ਹੈ, ਤੁਸੀਂ ਇਹਦੇ ਨਾਲ ਜ਼ਿਆਦਾ ਬਲੈਕ ਪਊਗਾ। ਜੇ ਕਿਸੇ ਮੇਰੀ ਭੈਣ ਨੂੰ ਹਨਾ ਐਂ ਲੱਗਦਾ ਵੀ ਉਹ ਨਹੀਂ ਜ਼ਿਆਦਾ ਬਲੈਕ ਕਲਰ ਨਹੀਂ ਪਸੰਦ, ਤਾਂ ਤੁਸੀਂ ਮਾਊਸ ਕਲਰ ਵੀ ਇਹਦੇ ਨਾਲ ਪਾ ਸਕਦੇ ਹੋ। ਦੇਖੋ ਜੀ, ਇਹ ਕ੍ਰਸ਼ ਚਨੂਨ ਦੇ ਵਿੱਚ ਆਪਣੀਆਂ ਆਪਸ਼ਨਾਂ ਸੀ, ਮੈਚਿੰਗ ਸੀ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇੱਕ ਆਪਣੇ ਕੋਲੇ ਕਾਟਨ ਦੇ ਵਿੱਚ ਗਰਮੀ ਦੇ ਵਿੱਚ ਪਾਉਣ ਵਾਲੇ ਇਹ ਕਲਰ ਨੇਗੇ। ਬਿਨਾਂ ਲਾਈਨਿੰਗ ਤੋਂ ਤੁਸੀਂ ਇਹ ਕਿਵੇਂ ਮਰਜ਼ੀ ਸੂਟ ਹੈ ਜਿਹੜਾ ਆਪਣਾ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1100 ਰੁਪਏ। ਇਹ ਸੂਟ ਆ ਗਿਆ ਜੀ ਮਸਲੀਨ ਦੇ ਵਿੱਚ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦੀ ਮਸਲੀਨ ਦੀ ਆਪਾਂ ਨੇ ਰੱਖੀ ਹੈ ਕਮੀਜ਼ ਤੇ ਨਾਲ ਮੈਚਿੰਗ ਰੱਖੀ ਹੈ ਜੀ ਸਲਵਾਰ। ਇਹ ਆਪਣੇ ਕੋਲੇ ਦੋ ਕਲਰ ਨੇ, ਇੱਕ ਬਲੈਕ ਕਲਰ ਹੈ। ਦੇਖੋ ਜੀ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਇਹਨਾਂ ਚੋਂ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇੱਕ ਆਪਣੇ ਕੋਲੇ ਇਹ ਕਲਰ ਹੈ ਜੀ, ਇਹ ਹੈਗਾ ਟਿਸਟਾ ਲੀਲਨ ਦੇ ਵਿੱਚ ਸੂਟ ਹੈ। ਦੇਖੋ, ਇਹਦੇ ਨਾਲ ਤੁਹਾਨੂੰ ਟਿਸਟਾ ਲੀਲਨ ਦੀ ਹੀ ਸਲਵਾਰ ਮਿਲੂਗੀ, ਟਿਸਟਾ ਲੀਲਨ ਦੀ ਹੀ ਕਮੀਜ਼ ਮਿਲੂਗੀ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ ਤੇ ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1100 ਰੁਪਏ। ਜਿਹੜੇ ਤੁਸੀਂ ਇਹ ਵਾਲੇ ਸੂਟ ਮੈਚਿੰਗ ਕਰਵਾਉਣੇ ਨੇ ਜੀ, ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ 21, ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ 2200 ਰੁਪਏ। ਤੁਸੀਂ ਚਾਹੇ ਇਹਨੂੰ ਇਸ ਤਰ੍ਹਾਂ ਦੀ ਮੈਚਿੰਗ ਨਾਲ ਸਲਵਾਰ ਕਰਾ ਲਓ, ਚਾਹੇ ਇਹਦੀ ਭੂਏ ਨਾਲ ਸਲਵਾਰ ਕਰਾ ਲਓ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਜੀ, ਅਲੱਗ ਤੋਂ ਨਹੀਂ ਹੋਣਗੇ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਗਰਮੀ ਦੇ ਵਿੱਚ ਬਿਨਾਂ ਲਾਈਨਿੰਗ ਤੋਂ ਸੂਟ ਬਣ ਕੇ ਤਿਆਰ ਹੋਣ ਵਾਲੇ ਨੇ। ਬਹੁਤ ਵਧੀਆ ਕਲਰ ਨੇ ਇਹਨਾਂ ਦੇ ਵਿੱਚੋਂ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇੱਕ ਆਪਣੇ ਕੋਲ ਇਹ ਕਲਰ ਹੈ ਜੀ, ਬਿਨਾਂ ਲਾਈਨਿੰਗ ਤੋਂ ਜਮਾ ਘਿਓ ਵਰਗਾ ਕੱਪੜਾ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1000 ਰੁਪਏ।
ਜੇ ਤਾਂ ਇਹ ਆਪਣੇ ਕੋਲੇ ਦੋ ਕਲਰ ਸੀ, ਇੱਕ ਬਲੈਕ ਦੇ ਵਿੱਚ ਸੀ, ਉਹ ਸੇਲ ਹੋ ਗਿਆ ਜੀ, ਆਪਣੇ ਕੋਲ ਇੱਕ ਕਲਰ ਰਹਿ ਗਿਆ। ਆਮ ਆਰਾਮ ਨਾਲ ਘਰ ਦੇ ਵਿੱਚ ਆਪਾਂ ਕਿਵੇਂ ਮਰਜ਼ੀ ਪਾ ਸਕਦੇ ਹਾਂ। ਇੰਨੀ ਗਰਮੀ ਪੈਣੀ ਹੈ ਜੀ ਆਪਣੇ ਜੂਨ ਜੁਲਾਈ ਦੇ ਵਿੱਚ ਇੰਡੀਆ ਦੇ ਵਿੱਚ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਮੈਂ ਤੁਹਾਨੂੰ ਗਰਮੀ ਵਾਲੀ ਫੈਬਰਿਕ ਹੈ ਜਿਹੜੀ ਸਾਰੀ ਦਿਖਾ ਦਿੱਤੀ ਹੈ। ਜੋ ਵੀ ਆਪਣੇ ਕੋਲੇ ਨਿਊ ਡਿਜ਼ਾਈਨ ਹੋਰ ਆਉਂਦਾ ਜੀ, ਆਪਾਂ ਨਾਲ ਹੁੰਦੇ ਵੀਡੀਓ ਦੇ ਵਿੱਚ ਪਾਉਂਦੇ ਆ। ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਡੇਲੀ ਫੁੱਲ ਦੇਖ ਲਿਆ ਕਰੋ। ਤੇ ਬਾਕੀ ਤੁਹਾਨੂੰ ਪਤਾ ਹੈ, ਜਿਨ੍ਹਾਂ ਭੈਣਾਂ ਕੋਲੇ ਮੇਰਾ ਨੰਬਰ ਸੇਵ ਨਹੀਂ ਹੈਗਾ, ਉਹਨਾਂ ਕੋਲੇ ਸਟੇਟਸ ਨਹੀਂ ਸ਼ੋਅ ਹੁੰਦੇ ਹੋਣੇ। ਵੈਸੇ ਮੈਂ ਹਰ ਇੱਕ ਫੈਬਰਿਕ ਦੇ, ਚਾਹੇ ਵੀਡੀਓ ਮੇਥੋਂ ਲੇਟ ਹੋ ਜੇ, ਆਪਾਂ ਸਟੇਟਸ ਨੇ ਜਿਹੜੇ ਡੇਲੀ ਦੀ ਡੇਲੀ ਪਾਉਂਦੇ ਆ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਨੇ ਜਿਹੜੇ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇਹ ਸੂਟ ਦਿਖਾਏ ਸੀ, ਇਹਦੇ ਵਿੱਚ ਤੁਸੀਂ ਨੇ ਉਹਦੇ ਹਨਾ ਦੁਪੱਟੇ ਨਾਲ ਲੈਣੇ ਨੇ, ਪ੍ਰਿੰਟਡ ਦੁਪੱਟੇ ਨਾਲ, ਇਹਦੇ ਤੁਸੀਂ ਕਲਰ ਮੈਥੋਂ ਡਾਰਕ ਲੈਣੇ ਨੇ ਤਾਂ ਤੁਸੀਂ ਡਾਰਕ ਦੀਆਂ ਪਿੱਕਾਂ ਵੀ ਲੈ ਸਕਦੇ ਹੋ, ਤੇ ਜੇ ਤੁਸੀਂ ਨੇ ਲਾਈਟ ਕਲਰ ਲੈਣੇ ਨੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕਵੈਸਟ ਹੈ, ਤੁਸੀਂ ਆਪਣਾ ਆਰਡਰ ਜਲਦੀ ਕਨਫਰਮ ਕਰ ਲਿਆ ਕਰੋ, ਬਾਅਦ ਦੇ ਵਿੱਚ ਸਾਨੂੰ ਕਲਰ ਦੇ ਵਿੱਚ ਲੈਣ ਦੇਣ ਦੇ ਵਿੱਚ ਦਿੱਕਤ ਨਹੀਂ ਆਉਂਦੀ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।